ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ ਜੀ? ਬਾਈ ਅੱਜ ਆਪਣੇ ਪਿੰਡ ਆ ਬਾਜੀ ਤੇ ਆ ਵੇਖੋ ਕਬੂਤਰਾਂ ਦੇ ਪਏ ਆ ਪਿੰਜਰੇ। ਤੇ ਬਾਈ ਜੀ ਮੋਟਰਸਾਈਕਲ ਵਾਲੀ ਬਾਜੀ ਹੈ ਇਹ, ਮੋਟਰਸਾਈਕਲ, ਦੋ ਕੂਲਰ, ਫਰਿੱਜ। ਇੱਕ ਵਾਧੇ ਚ ਕੂਲਰ ਆ, ਤਿੰਨ ਨਾਮ ਆ। ਤੇ ਕਬੂਤਰ ਬਾਈ ਆ ਵੇਖੋ ਫਿਰਦੇ ਆ ਜਾਂਦਾ। ਹਾਂ।
ਆਪਣਾ ਜਿਹਾ ਜੀ ਆ ਮੁੰਡਾ।
ਹਾਂ।
ਜਿਹਦੇ ਕੋਲੇ ਉਹ ਕਬੂਤਰੀ ਆ।
ਹਾਂ, ਹਾਂ।
ਤੇ ਉਹ ਆ ਫਰੀਦਕੋਟੋਂ ਕਿਹੜੀ ਬੱਸ ਬੈਠੇ ਉਹ ਇੱਥੇ ਆਇਆ ਜਾਊਗਾ ਜਿਹੜਾ?
ਫਰੀਦਕੋਟ ਸਿੱਧੀਆਂ ਸੂਰੇ ਵਾਲੇ ਨੂੰ ਪੁੱਛ ਲਈ ਉਹਨੂੰ।
ਫਰੀਦਕੋਟ।
ਲਓ ਜੀ, ਗੁਰਦੁਆਰੇ 'ਚ ਹੀ ਆ ਸਾਰਾ ਪ੍ਰਬੰਧ ਰੋਟੀ ਦਾ ਸਾਰਾ, ਕਬੂਤਰਾਂ ਵਾਲੀ ਬਾਈ ਆ ਸਾਰੇ। ਪ੍ਰਬੰਧ ਬਾਈ ਬਹੁਤ ਤਗੜਾ, ਛਬੀਲ ਦਾ ਇੰਤਜ਼ਾਮ ਕਰੀ ਜਾਂਦੇ ਆ। ਆਹ ਮੁੰਡੇ ਜਾ ਰਹੇ ਹੈ ਹੈਪੀ ਭਾਊ। ਤੇ ਇੱਧਰ ਛਬੀਲ ਦਾ ਤਿਆਰ ਕਰ ਰਹੇ ਆ ਜੀ ਸਿਸਟਮ। ਤੇ ਕਬੂਤਰ ਆਪਣੇ ਫਿਰਦੇ ਆ। ਤੇ
ਬਾਈ ਯਾਰ, vlog ਬਣਾਇਆ ਹੀ ਨਹੀਂ। ਆਹ ਮੂੰਹ ਕਰਿਆ ਯਾਰ।
ਇਹ ਮੁੰਡਾ ਨਹਾਤਾ ਨੀ ਗਾ, ਤਾਂ ਨਹੀਂ ਸਾਹਮਣੇ ਆਉਂਦਾ। ਲਓ ਬਾਈ ਜੀ, ਛਬੀਲ ਦਾ ਕਰ ਰਹੇ ਆ ਤਿਆਰ।
ਓਏ vlog।
ਲਓ ਜੀ ਬਾਈ ਜੀ, ਆਪਣੇ ਪਿੰਡ ਆ ਬਾਜੀ ਤੇ ਮਾਹੌਲ ਆ ਪੂਰਾ ਭਖਿਆ ਪਿਆ। ਤੇ ਆਪਣਾ ਘਰ ਸਾਈਡ ਤੇ ਰਹਿ ਜਾਂਦਾ, ਕਬੂਤਰ ਇੱਧਰ ਨੂੰ ਬਹੁਤ ਘੱਟ ਆਉਂਦੇ ਆ, ਵਿਰਲਾ ਕਬੂਤਰ ਹੀ ਉੱਡਦਾ ਇੱਧਰ ਨੂੰ। ਆਪਾਂ ਹੈ ਬਾਜੀ 'ਚ, ਪਰ ਇੱਥੇ ਘਰੇ ਬਾਈ ਵਰਗੇ ਬੰਦੇ ਹੋਰ ਵੀ ਆਏ ਬੈਠੇ ਸੀਗੇ ਘਰੇ, ਤਾਂ ਕਰਕੇ ਆਪਾਂ ਘਰੇ ਸੀ ਬਈ। ਕਬੂਤਰ ਉੱਚੇ ਖੜੇ ਆ, ਹੁਣ ਤਾਂ ਥੱਲੇ ਕੋਈ ਵੀ ਨਹੀਂ। 165 ਕਬੂਤਰ ਛੁੱਟੇ ਆ ਭਰਾ। ਤੇ ਇੱਥੇ ਨੀਵਾਂ ਕੋਈ ਇੱਕ ਅੱਧਾ ਆਇਆ ਤਾਂ ਤੁਹਾਨੂੰ ਦਿਖਾ ਵੀ ਦਿੰਨਾ। ਵੈਸੇ ਤਾਂ ਕਬੂਤਰ ਸਾਰੇ ਉੱਚੇ ਖੜੇ ਆ। ਨਹੀਂ, ਕੋਈ ਹੈ ਨਹੀਂਗਾ, ਕੋਈ ਵੇਖੋ ਇੱਕ ਅੱਧਾ ਹੋਵੇ। ਬਾਜੀ ਸੱਤ ਫਿਰਦੇ ਆ। ਆ ਇੱਕ ਆ ਬੈਠਾ, ਇੱਕ ਇੱਥੇ ਬੈਠਾ ਜੀ, ਇੱਥੋਂ ਨਾਲ ਤਾਂ ਉੱਡ ਗਿਆ। ਤੇ ਬਈ ਆਪਣੇ ਕਬੂਤਰ ਥੋੜੇ ਜਿਹੇ ਕਿਸੇ ਨੇ ਫੜ ਲਿਆ ਸੀ ਰਿਸ਼ਤੇਦਾਰਾਂ ਦਾ, ਤੇ ਆਪਣੇ ਤੋਂ ਉੱਥੇ ਵਾਹਵਾ ਟਾਈਮ ਲੱਗ ਗਿਆ ਤੇ ਵੀਡੀਓ ਚੱਜ ਨਾਲ ਬਣੀ ਨਹੀਂ। ਬਾਜੀ 'ਚ ਹੁਣ ਸੱਤ ਕਬੂਤਰ ਫਿਰਦੇ ਆ, ਉਹ ਫਿਰ ਤੁਹਾਨੂੰ ਆਥਣੇ ਅਪਡੇਟ ਦੇਵਾਂਗੇ ਵੀ ਕਿਹਦੇ ਕਿਹਦੇ ਫਿਰਦੇ ਆ। ਤੇ ਇੱਕ ਬਸ ਆਹ ਬੈਠਾ, ਇਹ ਵੀ ਰੂੜੀ ਵਾਲਿਆਂ ਦੇ ਕਿਸੇ ਦੇ ਲਿਆ ਜੀਆਂ ਇਹਦਾ। ਲਓ ਜੀ ਬਾਈ ਜੀ, ਕਰ ਲਈ ਆਪਾਂ ਡਰੈਸ ਚੇਂਜ ਤੇ ਭਰਾ ਜੀ ਆਪਾਂ ਤੁਰੇ ਫਿਰੇ ਸੀ ਬਾਜੀ 'ਚ, ਕਿਉਂਕਿ ਇੰਨੀ ਵੀਡੀਓ ਤਾਂ ਬਣੀ ਨਹੀਂ, ਕਿਉਂਕਿ ਫਿਰ ਕੰਮ ਬੰਦੇ ਨੇ ਕਿਹਾ ਤੇ ਜ਼ਿੰਮੇਵਾਰੀ ਸਮਝਣੀ ਪੈਂਦੀ ਆ। ਬਾਈ ਜੀ 165 ਛੁੱਟੇ ਜੀ, 165 ਦੇ ਵਿੱਚੋਂ ਅਮਨੇ ਮੌੜ ਦਾ ਰਹਿ ਗਿਆ ਇਕੱਲਾ। ਤੇ ਅੱਠ ਕਬੂਤਰਾਂ ਦੀ ਸਾਂਝੀ ਹੋਈ ਸੀ, ਮੋਟਰਸਾਈਕਲ ਅਮਨਾ ਮੌੜ, ਦੂਜੇ ਨੰਬਰ ਤੇ ਕਿਲੇ ਵਾਲੇ, ਤੀਜੇ ਨੰਬਰ ਤੇ ਵੀ ਮੈਨੂੰ ਹੁਣ ਪੂਰਿਆਂ ਦਾ ਪਤਾ ਨਹੀਂ ਬਈ, ਅੱਠਾਂ ਦੀ ਸਾਂਝੀ ਸੀ ਤੇ ਮੋਟਰਸਾਈਕਲ ਅਮਨਾ ਮੌੜ ਜਿੱਤ ਗਿਆ। ਤੇ ਕਾਕੇ ਕਿਲੇ ਵਾਲੇ ਕੇ ਫਰਿੱਜ ਤੇ ਇੱਕ ਤੀਜਾ ਨੰਬਰ ਕੂਲਰ ਸੀਗਾ। ਤੇ ਬਾਈ ਪੱਠੇ ਹਜੇ ਆਪਣੇ ਵੱਢਣ ਵਾਲੇ ਪਏ ਆ ਤੇ ਇੱਕ ਛੈਂਪੀ ਵੀ ਆਪਣੀ ਆ ਖੜੀ। ਤੇ ਦਾਣਾ ਪਾਣੀ ਤਾਂ ਜੋਤ ਨੇ ਕਬੂਤਰਾਂ ਨੂੰ ਬਾਈ ਪਾ ਹੀ ਦਿੱਤਾ ਸੀ ਤੜਕੇ। ਤੇ ਬਾਈ ਵੀਡੀਓ ਐਡੀ ਖਾਸ ਬਣੀ ਨਹੀਂ, ਚੱਲ ਕੋਈ ਗੱਲ ਨਹੀਂ, ਅਸੀਂ ਜੋੜ ਦਿਆਂਗੇ। ਤੇ ਮੇਰਾ ਭਰਾ ਸਪੋਰਟ ਕਰਿਆ ਕਰੋ ਵੀਰ ਬਣ ਕੇ। ਪੱਠੇ ਪੁੱਠੇ ਵੱਢਣ ਵਾਲੇ ਤੇ ਕੱਲ ਜੇ ਰਾਤ ਨੂੰ ਆ ਆਪਣੇ ਵਾਹਣ 'ਚ ਕਿਰਾਇਆ ਲੱਗ ਜੂਗਾ ਤੇ ਕੱਲ ਨੂੰ ਇਹਦੇ ਝੋਨਾ ਬੀਜਣ ਵਾਲੇ ਬਣਾਂਗੇ, ਫੇਰ ਤੁਹਾਨੂੰ ਝੋਨਾ ਬੀਜਦੇ ਮਿਲਦੇ ਆ ਕੱਲ ਨੂੰ। ਲਓ ਵੀਰ ਜੀ, ਧਾਰ ਦਾ ਕੰਮ ਆਪਾਂ ਦਿੱਤਾ ਨਿਬੇੜ ਤੇ ਧਾਰ ਕੱਢ ਕੇ ਹਟੇ ਸੀਗੇ ਤੇ ਹੁਣ ਆਪਾਂ ਚੱਲੇ ਆਂ ਬਾਈ ਪੱਠੇ ਵੱਢਣ, ਕਿਉਂਕਿ ਅੱਜ ਪੱਠੇ ਪੁੱਠੇ ਵੱਢੇ ਨਹੀਂ ਗਏ। ਜਾ ਪੁੱਤ ਕੁੱਤੀ ਘਰੇ ਲੈ ਕੇ ਆ।
ਮੇਰੇ ਹਿਸਾਬ ਨਾਲ ਤਾਂ ਕਿਰਾਇਆ ਲਾਤਾ।
ਤੇ ਕੱਲ੍ਹ ਨੂੰ ਲਾਊਗਾ, ਅੱਜ ਰਾਤ ਨੂੰ। ਤੇ ਬਾਈ ਆਪਣੇ ਛੁੱਟੇ ਹੀ 165 ਕਬੂਤਰ, ਅਮਨਾ ਮੌੜ ਜਿਹਦਾ ਬਾਈ ਮੋਟਰਸਾਈਕਲ ਹੈ ਨਾ, ਜਿਹਨੇ ਜਿੱਤਿਆ, ਇਕੱਲਾ ਹੀ ਰਹਿ ਗਿਆ। ਬਾਕੀ ਕਬੂਤਰ ਚਾਰਾਂ ਅੱਠਾਂ ਕਬੂਤਰਾਂ ਦੀ ਸਾਂਝੀ ਸੀਗੀ। ਬਾਕੀ ਮਾਹੌਲ ਚੱਲਦਾ ਬਾਈ, ਆਪਾਂ ਦੇਖਿਆ ਨਹੀਂ ਗਿਆ ਕਿਉਂਕਿ ਬੰਦੇ ਹੀ ਬਾਹਲੇ ਘਰੇ ਆਪਣੇ ਆ ਗਏ ਲਿਹਾਜੀ ਗਿਆਜੀ ਆਪਣੇ, ਤੇ ਤਾਂ ਹੀ ਬਾਈ ਪੱਠੇ ਪੁੱਠੇ ਵੱਢਦੇ ਆ। ਹੁਣ ਸਪਰੇਅ ਸਪਰੂ ਇੱਥੇ ਘਾਹ ਤੇ ਮਾਰ ਦਿਆਂਗੇ ਤੇ ਆ ਫੋੜ ਚ ਰੇਹ ਪਾਉਣੀ ਆ, ਕੱਲ੍ਹ ਨੂੰ ਪਾਵਾਂਗੇ। ਤੇ ਹੁਣ ਆਪਾਂ ਬਾਈ ਜੀ ਵੱਢ ਲਈਏ ਪੱਠੇ, ਪੱਠੇ ਵੱਢ ਕੇ ਤੇ ਤੜਕੇ ਵਾਸਤੇ ਹੈ ਨਹੀਂ ਗੇ। ਤੇ ਇਹਦੇ ਚ ਬਾਈ ਕਿਰਾਇਆ। ਓ ਜਵਾਕੋ, ਓਏ ਓਏ ਛੋਰੇ, ਉਹ ਜਵਾਕ ਖੇਡਦੇ ਫਿਰਦੇ ਕੰਜਰ ਦੇ, ਕਰੜਾ ਕਰੀ ਜਾਂਦੇ ਆ ਥਾਂ ਤੇ। ਲਓ ਬਾਈ ਜੀ, ਤੇ ਬਾਈ ਵਾਟਰ ਬਾਕਸ ਤੇ ਬਹੁਤ ਕਬੂਤਰ ਬੈਠੇ ਅੱਜ, ਕਰ ਲਾ ਫੋਕਸ। ਤੇ ਕਬੂਤਰ ਬਾਈ ਕੋਈ ਨਹੀਂ ਰਹਿ ਗਿਆ, ਕਬੂਤਰ ਲੋਕਾਂ ਨੇ ਚੱਕੇ ਹੀ ਬਹੁਤ, ਆਪਣਾ ਤਾਂ ਆਪ ਕਬੂਤਰ ਬਾਈ ਮਸਾਂ ਥਿਆਇਆ। ਤੇ ਹੁਣ ਆਪਾਂ ਬਈ ਵੱਢ ਲਈਏ ਪੱਠੇ, ਪੱਠੇ ਵੱਢ ਕੇ ਮਿਲਦੇ ਆ। ਲਓ ਬਾਈ ਮਿੱਤਰੋ, ਮੇਰੇ ਫੋਨ ਦੀ ਤਾਂ ਭਰਾਵਾ ਫਲੈਸ਼ ਫਲੂਸ਼ ਨਹੀਂ ਜਗਦੀ ਤੇ ਟਾਈਮ ਪਾਸ ਹੀ ਆ। ਚਲੋ ਠੀਕ ਆ ਬਾਈ ਜੀ, ਹਨਾ, ਬਾਜੀ ਸੋਹਣੀ ਨਿਬੜ ਗਈ। ਬਾਜੀ ਦਾ ਤੁਹਾਨੂੰ ਕੁਛ ਦਿਖਾਇਆ ਵੀ ਨਹੀਂ ਗਿਆ, ਜਿਹੜੇ ਇਨਾਮ ਨੂਮ ਦਿੱਤੇ ਭਰਾਵਾ ਉਹ ਵੀ ਨਹੀਂ ਦਿਖਾਇਆ ਗਿਆ, ਕਿਉਂਕਿ ਬਾਈ ਚੱਕਰ ਇਹ ਸੀ ਮੇਰੇ ਕੋਲੇ ਆਪਦੇ ਘਰੇ ਬੰਦੇ ਬਹੁਤ ਬੈਠੇ ਸੀ, ਘੱਟੋ ਘੱਟ 30-40 ਜਾਣੇ ਬੰਦੇ ਯਾਰ ਬੇਲੀ ਕਬੂਤਰਾਂ ਵਾਲੇ ਸੀਗੇ। ਚਲੋ ਠੀਕ ਆ ਬਾਈ ਜੀ, ਇੱਕ ਸਾਡਾ ਆ ਪ੍ਰਭਜੋਤ ਸਿੰਘ ਢਿੱਲਾ ਬਾਈ, ਇਹਦੇ ਕਰਕੇ ਫਿਰ ਥੋੜ੍ਹਾ ਜਿਹਾ ਮੈਨੂੰ ਉੱਥੇ ਪ੍ਰੋਬਲਮ, ਘਰੋਂ ਫੋਨ ਆ ਗਏ। ਚਲੋ ਠੀਕ ਆ ਬਾਈ ਜੀ, ਹੁਣ ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ। ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਮੇਰਾ ਭਰਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੇਰਾ ਭਰਾ ਨਾ ਸਪੋਰਟ ਕਰਿਆ ਕਰੋ ਵੀਰ ਬਣ ਕੇ ਯਾਰ, ਹਨਾ। ਤੇ ਆਹ ਵੀ ਸਾਡਾ ਬੰਦਾ ਅੱਜ ਥੱਕ ਗਿਆ, ਸੁੱਤਾ ਪਿਆ। ਚਲੋ ਬਾਈ ਠੀਕ ਹੈ ਜੀ।